ਨੇ ਸਾਡੇ ਡੀਸੀਪੀ ਸ਼੍ਰੀ ਹਰਪ੍ਰੀਤ ਮੰਡੇਰ ਜੀ ਏਡੀਸੀਪੀ ਦਰਪਨਾਲੂਗਾਲੀਆ ਤੇ ਸ਼੍ਰੀ ਸੁਰਿੰਦਰ ਕੁਮਾਰ ਜੀ ਏਸੀਪੀ ਸੈਂਟਰਲ ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਹ ਦਾ ਇੱਕ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌਲਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗौरा ਉਹਦੇ ਨਾਲ ਉਥੇ ਡਿਸਕਿਊਟ ਹੋਇਆ ਇਹ ਜਿਹੜਾ ਗੁਰਿੰਦਰ ਗौरा ਸੀ ਇਹ 골ਡੀ ਬ੍ਰਾਂਡ ਦਾ ਜੀਜਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦੱਸਿਏ ਇਹ ਦਿੱਲੀ ਪੁਲਿਸ ਨੇ ਇੱਕ ਪਹਿਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹਤਿਆ ਕੀਤੀ ਸੀ ਇਹਦੇ ਖਿਲਾਫ ਕ੍ਰੀਬ ਕ੍ਰੀਬ 16 ਪਰਚੇ ਨੇ ਹੀਨਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਬੋਰੇ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹਦੇ ਪਰਚਾ ਦਰਜ ਹੋਇਆ ਉਸ ਪਰਚੇ ਜੇਲ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ 'ਚ ਇਹ ਰੌਹਲ ਵਾਲਾ ਦੋਸ਼ੀ ਸੀ ਜਦੋਂ ਇਹ ਮਈ 2024 'ਚ ਹੁਣ ਜਮਾਨਤ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਬੋਰੇ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁੜ ਸਾਬਤ ਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜੇ ਇਨਵੋਲਵ ਸੀ ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ ਜਿਹੜਾ ਕਿ ਹਾਲ ਗੇਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਹੈ ਜੋ ਗੈਂਗ ਦਾ ਨਾਮ ਕੀ ਹੈ ਜੀ ਕਿਹੜੇ ਗੈਂਗ ਕਹਿੰਦੇ ਇਹ ਰਾਹੁਲ ਰੌਲਾ ਗੈਂਗ ਆ ਜੀ ਰਾਹੁਲ ਰੌਲਾ ਇਹ ਤੇ ਡਕੈਤੀ ਦੇ ਤੇ ਹੋਰ ਹੀਨियस ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ ਡਕੈਤੀ ਵੀ ਆ 스ਨੇਚਿੰਗ ਵੀ ਆ ਕਈ ਤਰ੍ਹਾਂ ਦੇ ਪਰਚੇ ਦਰਜ ਆ ਹੀਨियस ਕ੍ਰਾਈਮ ਦੇ ਨੇ ਸਾਰੇ ਇਹ 8 ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਸਟੈਬਲਿਸ਼ ਕਰਕੇ اپنی ਜਿਹੜੀ ਉਹੀ ਆਦਤਾਂ ਤੇ ਉਹੀ ਕਮ ਮਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ ਸਰ ਸਹੀ ਕਹਿ ਰਹੇ ਸੀ ਇਹ ਗੈਂਗਵਾਰ ਹਮਲੇ ਦੀ ਸੰਭਾਵਨਾ ਸੀ ਇਹਨਾਂ ਦਾ ਟਾਰਗੇਟ ਕੌਣ ਸੀ ਜਿਹਦੇ ਨਾਲ ਇਹਨਾਂ ਦਾ ਗੈਂਗਵਾਰ ਹੋ ਸਕਦਾ ਇਹਨਾਂ ਦੇ ਟਾਰਗੇਟ 골ਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ 'ਚ ਉਹਤੇ ਅਟੈਕ ਕੀਤਾ ਸੀ ਹੁਣੇ ਬੇਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਦਸ਼ਾ ਸੀਗਾ ਪਲੱਸ ਇਹਨੇ ਆਪਣੇ ਜਿਹੜੇ ਹੋਰ ਕੁਸ਼ ਕ੍ਰਾਈਮ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕ੍ਰਾਈਮਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਸੀ। ਫਹਿਰਿਆ ਸੀ ਇਹ ਉਹ ਹੋਟਲ ਦੇ ਵਿੱਚ ਬੈਠੇ ਸੀ ਹੋਟਲ ਦੇ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਨੇ। ਕਿੰਨੀ ਦੇਰ ਤੋਂ ਵਿਆਹ ਚਲਾ ਰਹੇ ਸੀ ਆਪਾਂ ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਨੇ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਇਹ ਦੜਾ ਸਟਾ ਗੈਂਬਲਿੰਗ ਜਾਂ ਔਰ ਛੋਟੇ ਲੈ ਕੇ ਤੋਂ ਮਰਡਰ ਮਰਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ ਜਿਨਵੋਲਵ ਨੇ ਸਨੇਚਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤੈਨੂੰ ਜੇਲ੍ਹ ਚੋਗੇ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਚੋਗੇ ਉਹਦੇ ਪਿੱਛੋਂ ਕਿੰਨਾ ਸਮਾਂ ਆਏਗਾ ਤੁਸੀਂ ਅੰਦਾਜ਼ਾ ਲਾ ਸਕਦੇ ਸਰ ਰਹਿਣ ਵਾਲਾ ਕਿਥੋਂ ਆਇਆ ਕਿੰਨ ਵੈਪਨ ਜਿਹੜੇ ਕਿਥੋਂ ਲੈ ਕੇ ਆਏ ਸੀ ਇਹਨਾਂ ਨੇ ਇਹ ਅੰਮ੍ਰਿਤਸਰ ਦੇ ਹੀ ਗੇਟ ਜੀਮਾ ਥਾਣੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੋਲਾ ਵੈਪਨ ਜਿਹੜੇ ਕਿਥੋਂ ਲੈ ਕੇ ਆਏ ਜੀਨਾਂ ਨੇ ਵੈਪਨ ਇਹਨਾਂ ਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਹੰਦੌਰ ਤੋਂ ਲੈ ਮੋਸਟਲੀ ਜਿਹੜੇ ਨੇ ਐਕਸਟਰੈਕਸ਼ਨ ਲੈਣ ਵਾਸਤੇ ਤਲਖਾਂਦੇ ਨੇ ਕਿਸੇ ਨੂੰ ਜਾਂ ਕਿਸੇ ਦੇ ਕੋਲੋਂ ਫਰੋਦੀ ਮੰਗਦੇ ਉਸ ਤਰ੍ਹਾਂ ਦਾ ਵੀ ਇੱਕ ਮੌਕਾ ਸਾਹਮਣੇ ਆਇਆ ਇਹ ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜੇ ਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਨੇ ਸਭ ਸਤੋ ਕੜਗਣੇ ਜ਼ਿਲ੍ਹੇ ਤੋਂ ਹਾਂਜੀ ਸਤੋ ਜਿਹਨੇ ਕੜਗਣੇ ਜ਼ਿਲ੍ਹਾ ਦੇ ਸਤੋ ਜਿਹੜੇ ਆ ਸਾਰੇ ਇੱਥੋਂ ਦੇ ਨੇ ਅੰਮ੍ਰਿਤਸਰ ਦੇ ਨੇ ਕਰਨ ਏਲੀਅਸ ਟਿੱਡਾ ਗੇਟ ਹੈਕੀਮਾ ਲਾਗੇ ਦਾ ਹੀ ਆ ਸੁਖਦੀਪ ਵੀ ਦਾਣੇ ਇਸਲਾਮਾਬਾਦ ਦੇ ਪਰਚੇ ਦਰਜ ਨੇ ਅਵੇ ਸ਼ਰਮਾ ਇਹ ਵੀ ਇਸਲਾਮਾਬਾਦ ਥਾਣੇ ਦਾ ਇੱਕ ਰਾਗਵ ਆ ਉਹ ਵੀ ਇਸਲਾਮਾਬਾਦ ਥਾਣੇ ਦਾ ਤੇ ਇੱਕ ਰਮੇਸ਼ ਆ ਉਹ ਵੀ ਗੇਟ ਕੀਵਾ ਦਾ ਸਰ ਇਹ ਗੁਰਲਾਲ ਦੇ ਸਾਥੀ ਸੀ ਜਿਹੜਾ ਜਿੱਦਾਂ ਕਦੋਂ ਜਿੱਦਾਂ ਐਸੇ ਪੀਕਟੂ ਵੀ ਕੌਂਸਲ ਜੀ ਇਹ ਗੁਰਲਾਲ ਦੇ ਸਾਥੀ ਸੀ ਜੀ ਪਰ ਗੁਰਲਾਲ ਪਹਿਲਾਂ ਹੀ ਬੋਲਦੀਆਂ ਗੁਰਲਾਲ ਗੁਰਲਾਲ ਬਰਾੜ ਦੀ ਗੁਰਲਾਲ ਬਰਾੜ ਹਾਂਜੀ ਬੋਲਦੀ ਬਰਾੜ ਉਹਦਾ ਉਹਦਾ ਜੀਜਾ ਹੀ ਹੈ ਨਾ ਉਹ ਗੋਰਾ ਜਿਹੜਾ ਗੋਰਾ ਹੈ 골ਡੀ ਬ੍ਰੈਡ ਦਾ ਜੀਜਾ ਉਹਦਾ ਸਗਾ ਜੀਜਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰ ਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ ਇਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਮੁਕਦਮੇ ਦਰਜ ਹੋਏ ਨੇ ਰਾਹੁਲ ਲਾਲਾ ਦਿੱਲੀ ਦੀ ਏਜੰਸੀ ਹੈ ਮੋਰਟੀ ਦੇ ਰਾਹੁਲ ਲਾਲਾ ਦਿੱਲੀ ਦੀ ਏਜੰਸੀ ਹੈ ਉਹ ਨਹੀਂ ਵੰਡ ਆਬਸੀਡੈਂਸ ਜਿਸ ਮੈਂ ਉਹ ਹੀ ਦੱਸੀ ਆ ਇਹਨਾਂ ਦੇ ਆਪਸ ਵਿੱਚ ਇਕੱਠੇ ਜੇਲ੍ਹ ਦੇ ਵਿੱਚ ਹਾਰਪੁਰ ਇਕੱਠੇ ਹੋਏ ਉੱਥੇ ਕਿਸੇ ਕਾਰਨ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕੱਦਮਾ ਦਰਜ ਹੋਇਆ ਉਹ ਆਬਸੀਡੈਂਸ ਦਾ ਕਾਰਨ ਨਹੀਂ ਬਣ ਗਿਆ ਗੁਰਲਾਲ ਦਾ ਕਥਲੇ ਵਿੱਚ ਦਰਜ ਹੈਗਾ ਹਾਂਜੀ ਗੁਰਲਾਲ ਦਾ ਕਰਤੇ ਇੱਥੇ ਦਰਜ ਹੈ ਉਹ ਗੋਰੇ ਤੇ ਦਰਜ ਹੈ ਜੀ ਗੋਰੇ ਤੇ ਦਰਜ ਇਹ ਸਰ ਇਹ ਲਾਰੈਂਸ ਦੇ ਉਹਨਾਂ ਆਪੋਜ਼ਿਟ ਕਰ ਲਿਆ ਸੀ ਕਿ ਲਾਰੈਂਸ ਦਾ ਨਾਮ ਚੱਲਦਾ ਲੋ ਲੋਰੈਂਸ ਦਾ ਜਗਰ ਨਹੀਂ ਆਇਆ 골ਡੀ ਬਰਾੜ ਦਾ ਹੈਗਾ ਲੋਰੈਂਸ ਉਸੇ ਦਾ ਹੀ ਭਾਵੇਂ ਹੈਗਾ 파ਟ ਹੈਗਾ ਬਟ ਅਦਰਵਾਈਜ਼ ਇਹਦਾ ਉਹਦੇ ਨਾਲ ਡਾਇਰੈਕਟਲੀ ਲੋਰੈਂਸ ਦੇ ਨਾਲ ਇਹਦਾ ਕੋ تعلق ਨਹੀਂ ਤਾਂ 골ਡੀ ਬਰਾੜ ਤੂੰ ਹੀ ਸ਼ੁਰੂ ਹੋਗੇ ਉਸਦੇ ਬੰਦਿਆਂ ਨਾਲ ਇਹਦੀ ਗੈਂਗ ਵਾਸ ਸਰ ਜਿੱਦਾਂ ਹੈ ਜੇਲ੍ਹ ਤੋਂ ਆਇਆ ਸਾਹਿਬ ਗਿਆ ਕੀ ਇਹ ਜੇਲ੍ਹ ਨਾਲ ਵੀ ਇਹਦੇ ਕੋਲ ਕਨੈਕਸ਼ਨ ਮਿਲਨੇ ਹੁੰਦੇ ਜਾਂਚ ਹੋਇਆ ਹੈ ਜਾਂਚ ਹਾਂਜੀ ਹੋਵੇਗੀ ਉਹ ਸਾਰੇ ਜਿਹੜੀ ਇਹਦੇ ਲਿੰਕਸ ਆ ਜਿਹੜੇ ਐਕਸਪਲੋਰ ਕਰਾਂਗੇ ਅੱਠ ਸਾਲ ਲੱਗੇ ਨੇ ਕੀ ਕੀ ਕੀਤਾ ਕਿਵੇਂ ਕੀਤਾ ਸਾਰੀ ਇਨਵੈਸਟੀਗੇਸ਼ਨ ਦਾ 파ਟਾ ਸਾਡਾ ਜਿਹਨੇ ਵੀ ਕੰਮ ਦੇ ਮੈਂਬਰ ਇਹ 25 ਤੋਂ 30 ਸਾਲ ਦੇ ਨਾਰਮਲ ਸਰ ਇਹ ਸ਼ਵੇਤ ਮਲਿਕ ਨੂੰ ਜੋ ਹੱਥੀ ਇਹਦੀ ਧਮਕੀ ਆ ਸੀ ਸਾਲਸਬਰ ਨੇ ਰਾਸ਼ਟਰਪਤੀ ਦੇ ਪੁਲਿਸ ਨੇ ਪਕੜਿਆ ਬੀਸੀ ਜੀ ਬੰਦਾ ਕਿਆ ਸਰ ਸਾਹਮਣੇ ਆਇਆ ਜੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਿਆ ਉਹ ਵਾਕਿਆ ਗੈਂਗਸਟਰ ਸੀਗਾ ਤੇ ਕਿਸ ਤਰ੍ਹਾਂ ਧਮਕੀ ਆ ਉਹ ਕਿਸ ਮਕਸਦ ਨਾਲ ਧਮਕੀ ਦਿੱਤੀ ਗਈ ਸੀ ਸ਼ਵੇਤ ਮਲਿਕ ਉਹ ਉਹ ਹੁਣ ਤੱਕ ਦੀ ਜਿਹੜੀ ਸਾਡੀ ਇਹ ਪੜਤਾਲ ਆ ਇਨਵੈਸਟੀਗੇਸ਼ਨ ਆ ਉਦੋਂ ਉਹ ਗੈਂਗਸਟਰ ਹੋਣਾ ਨਹੀਂ ਪਾਇਆ ਗਿਆ ਉਹ ਇੱਕ ਆਮ ਬੰਦਾ ਸੀ ਉਹਦਾ ਕਿਸੇ ਕਾਰਨ ਕਰਕੇ ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਬੰਦਾ ਸੀ ਮਿਸਟਰ ਗੌਰਵ ਉਹਦੇ ਨਾਲ ਦੂਦੂ ਮੈਂ ਮੇ ਹੋ ਗਈ ਹੀ ਵਾਸ ਇਨ ਡਰੰਕਰ ਸਟੇਜ ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਾਲਿਕ ਦਾ ਨਾਮ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਮ ਨੂੰ ਲੈ ਕੇ ਕੁਝ ਅਪਸ਼ਬਦ ਬੋਲਤੇ ਉਹ ਸਭ ਸ਼ਬਦ ਬੋਲੇ ਆ ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ ਉਹਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਫਿਰ ਵੀ ਇਸ ਸਬੰਧ ਦੇ ਵਿੱਚ ਜਦੋਂ ਵੀ ਉਹਨਾਂ ਵੱਲੋਂ ਸਾਨੂੰ ਕੋਈ ਇਨ ਰਾਈਟਿੰਗ ਜਿਹੜੀ ਕੰਪਲੇਂਟ ਦੱਜ ਹੋਵੇਗੀ ਉਹਦੇ ਆਧਾਰ ਤੇ ਅਸੀਂ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੋਵੇ ਚਾਹੇ ਤੱਕ ਪਹੁੰਚਾਂਗੇ ਐਜ਼ ਆਫ ਨਾਓ ਉਹ ਨਾ ਕੋਈ ਦੀ ਬੈਕਗ੍ਰਾਉਂਡ ਗੈਨਗਸ ਦੀ ਆ ਨਾ ਕੋਈ ਕ੍ਰਿਮੀਨਲ ਦੀ ਸਰ ਹੁਕਮਨਦਾਰ ਜਿਸ ਕਰਤਾ ਗਿਆ ਜਿਹੜਾ ਫੜੇਗਾ ਉਹ ਪ੍ਰੀਵੈਂਟਿਵ ਐਕਸ਼ਨ ਚ ਅਸੀਂ ਰੱਖਿਆ ਵਾ ਅਸੀਂ ਸਾਡੇ ਕੋਲ ਆ ਜਿਹੜਾ ਗੈਂਗਵਾਲ ਤੁਸੀਂ ਕਹਿੰਦੇ ਹੋ ਜਿਹੜਾ ਦੂਸਰਾ ਗੈਂਗ ਹੈ ਉਹ ਕੌਮ ਸੀ ਜਿਹੜੇ ਬੰਦੇ ਸੀ ਜਿਹੜਾ ਜਤੂ ਨੰਦੋ ਕੀ ਜਿਹੜਾ ਲੜਾਈ ਕਰਨਾ ਚਾਹੁੰਦਾ ਹੈ ਇਸ ਲਈ ਇਹ ਹੈ ਇਸ ਐਪੀ ਕਿਹੜੇ ਗੈਂਦੇ ਬੰਦੇ ਸੀ ਲੋਟਾ ਕਿਦਾਂ ਸੀ ਗੋਰਾ ਗੋਰਾ ਪਾਉ 골ਡੀ ਬ੍ਰਾਂਡ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ ਇਹਨਾਂ ਦੇ ਕੋਈ ਹੋਰ ਨੇ ਉਹ ਸਾਰੇ ਜਿਹੜੇ ਉਹ ਉਹਨਾਂ ਦੇ ਨਾਲ ਹੀ ਇਹਨਾਂ ਦਾ ਹੈਗਾ ਨਾ ਇਸ਼ੂ ਗੋਰਾ ਪਾਉ ਏਲੀਅਸ ਪਲੱਸ 골ਡੀ ਬ੍ਰਾਂਡ ਗੋਰਾ ਕਿੱਥੇ ਆ ਗੋਰਾ ਜੇਲ੍ਹ ਚ ਅੱਛਾ ਬਟਿੰਡਾ ਜੇਲ੍ਹ ਸਰ ਉਸੇ ਬੰਦੇ ਦੇ ਵਿੱਚੋਂ ਹੀ ਆਪਣੇ ਬੰਦੇ ਨਿਕਲ ਗਏ ਉਹਨਾਂ ਕੈਂ ਜਿਨ੍ਹਾਂ ਨੇ ਕੈਰ ਸੀ ਕਰੀ ਉਹ ਹਾਂਜੀ ਉਹਨਾਂ ਦੇ ਉਹਨਾਂ ਦੇ ਹੋਰ ਸਾਥੀ ਆ ਇਹਨੂੰ ਖਦਸ਼ਾ ਸੀ ਵੀ ਕਿਉਂਕਿ ਮੈਂ ਉਹਤੇ ਅਟੈਕ ਕੀਤਾ ਉਹ ਮੈਨੂੰ ਵਾਪਸ ਅਟੈਕ ਕਰਨਗੇ ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ ਪਲੱਸ ਡੈਫੀਨਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨਾਂ ਨੂੰ ਉਹਦਾ ਨੁਕਸਾਨ ਵੀ ਕਰਨਾ ਸਾਹ ਜਿਹੜਾ ਸੀ ਚੱਲ ਪਹਿਲੇ ਪੀਸੀ ਕੀਤੀ ਹੈ ਇਹਦਾ ਗੈਂਗਵਾੜਾ ਹੁੰਦਾ ਖੰਡਾ ਇਹ ਕੋਈ ਨਹੀਂ ਉਹ ਡਿਫਰੈਂਟ ਸੀ ਇਹ ਡਿਫਰੈਂਟ ਹੈ ਉਹ ਡਿਫਰੈਂਟ ਗਏਗਾ ਸਾਡੇ ਕਮਿਸ਼ਨਰ ਅਮਰਸਰ ਦੇ ਸਾਰੇ ਅਧਿਕਾਰੀ ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਚੱਜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਦਕਾ ਇਹ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ 'ਚ ਗੈਂਗ ਜਿਹੜੇ ਆ ਉਹ ਬਸਟ ਕੀਤੇ ਗਏ ਨੇ ਇਸੇ ਤਰ੍ਹਾਂ ਕਾਫੀ ਜਿਹੜੀਆਂ ਵੱਡੀਆਂ ਨਸ਼ਿਆਂ ਦੀ ਰਿਕਵਰੀ ਆ ਗਈ। ਸਰ ਇਹਨੂੰ ਖਦਸ਼ਾ ਹੀ ਨਹੀਂ ਸੀ ਜਾਂ ਇੱਥੇ ਹਮਲਾ ਕਰਨ ਦੀ ਕਾਣੀ ਹੋ ਰਹੀ ਸੀ। ਹੋ ਰਹੀ ਸੀ ਇਹਨਾਂ ਇਹਨਾਂ ਕੋਲ ਸਿੱਧੀ ਡਾਂਸ ਕਰ ਉਹ ਇਹਨੂੰ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆਪਦੀ ਤਿਆਰੀ ਕਰ ਰਿਹਾ ਸੀ।